ਸਾਰਿਆਂ ਨੂੰ ਜੈ ਮਸੀਹ ਕੀ, ਗॉड ਬਲੈਸ you. ਮੈਂ ਵਿਸ਼ਵਾਸ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਸੰਡੇ ਹੈ, ਜੋ ਅਠਾਰਾਂ ਔਰ ਪੱਚੀ ਤਰੀਕ ਆ ਰਹੀ ਹੈ, ਔਰ ਜੋ ਅਠਾਰਾਂ ਫਰਵਰੀ, ਜੋ ਪੱਚੀ ਫਰਵਰੀ ਜੋ ਐਤਵਾਰ ਹੈ, ਜਿਹਦੇ ਵਿੱਚ ਸਪੈਸ਼ਲ ਬਹੁਤ ਜ਼ਬਰਦਸਤ ਪ੍ਰੇਅਰ ਕੀਤੀ ਜਾਣੀ ਹੈ, ਜਿਹਦੇ ਵਿੱਚ ਤੁਸੀਂ ਪਰਮੇਸ਼ਵਰ ਦੇ ਨਾਮ ਵਿੱਚ ਵੱਡੇ ਕੰਮਾਂ ਨੂੰ ਦੇਖੋਗੇ। ਪਰਮੇਸ਼ਵਰ ਇਸ ਮੀਟਿੰਗ ਦੇ ਵਿੱਚ ਵੱਡੇ ਕੰਮ ਕਰੇਗਾ, ਪਰਮੇਸ਼ਵਰ ਛੂਏਗਾ। ਮੈਂ ਸਾਰਿਆਂ ਨੂੰ ਇਹ ਰਿਕਵੈਸਟ ਕਰਦਾ ਕਿ ਤੁਸੀਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਰੋਗੀਆਂ ਨੂੰ, ਬਿਮਾਰਾਂ ਨੂੰ, ਨਸ਼ੇ ਕਰਨ ਵਾਲਿਆਂ ਨੂੰ, ਬੇਔਲਾਦ ਲੋਕਾਂ ਨੂੰ, ਭੂਤਾਂ ਨੇ ਜਕੜੇ ਹੋਏ ਲੋਕਾਂ ਨੂੰ, ਸਭ ਨੂੰ ਲੈ ਕੇ ਆਣਾ ਹੈ। ਅਗਰ ਜਿਹੜੇ ਤੁਸੀਂ ਪਹਿਲੀ ਵਾਰ ਆ ਰਹੇ ਹੋ ਤਾਂ ਮੈਂ ਚਾਹੁੰਦਾ ਕਿ ਸਕਰੀਨ ਦੇ ਉੱਪਰ ਜੋ ਨੰਬਰ ਆ ਰਿਹਾ, ਤੁਸੀਂ ਇਹਨਾਂ ਉੱਪਰ ਸੰਪਰਕ ਕਰ ਸਕਦੇ ਹੋ। ਸਤਾਸੀ ਦੋ ਸੌ ਉਨਾਹਠ ਤਰਵੰਜਾ ਚਾਰ ਸੌ ਪੱਚੀ ਸੱਤਰ ਤਿੰਨ ਸੌ ਦਸ ਸਤਵੰਜਾ ਸੱਤ ਸਤੱਤਰ। WhatsApp number ਮੇਰਾ ਹੈਗਾ ਉਨਾਨਵੇਂ ਛੇ ਸੌ ਅਠਾਸੀ ਛੱਬੀ ਜ਼ੀਰੋ ਬਿਆਲੀ। ਤੁਸੀਂ ਇਹਦੇ ਉੱਪਰ ਆਪਣਾ WhatsApp ਆਪਣਾ ਮੈਸੇਜ ਕਰ ਸਕਦੇ ਹੋ। ਤੁਸੀਂ ਕਿੱਥੋਂ ਆਉਣਾ ਚਾਹੁੰਦੇ ਹੋ, ਕਿੱਥੋਂ ਆ ਰਹੇ ਹੋ, ਤੁਹਾਨੂੰ ਜਗ੍ਹਾ ਦਾ ਪਤਾ ਨਹੀਂ ਹੈ, ਆਪਕੋ ਲੋਕੇਸ਼ਨ ਸੈਂਡ ਕੀਤੀ ਜਾਏਗੀ। ਔਰ ਮੈਂ ਪ੍ਰਾਰਥਨਾ ਕਰੂੰਗਾ, ਸਪੈਸ਼ਲ ਲੇ ਹੈਂਡ ਪ੍ਰਾਰਥਨਾ ਹੋਏਗੀ, ਫ੍ਰੀ ਲੇ ਹੈਂਡ ਪ੍ਰਾਰਥਨਾ ਹੋਏਗੀ, ਆਇਲ ਪ੍ਰਾਰਥਨਾ ਹੋਏਗੀ। ਪਰਮੇਸ਼ਵਰ ਇਸ ਪ੍ਰਾਰਥਨਾ ਦੁਆਰਾ ਆਪਕੋ ਬਹੁਤ ਸਾਰੀ ਬਲੇਸਿੰਗ ਦੇਗਾ, ਚੰਗਾ ਕਰੇਗਾ। ਅਗਰ ਪਹਿਲੀ ਵਾਰ ਤੁਸੀਂ ਆਏ ਹੋ, ਅਗਰ ਦੂਰ ਦੇ ਲੋਕ ਤੁਸੀਂ ਮੈਨੂੰ ਸੁਣ ਰਹੇ ਹੋ, ਤਾਂ ਦੂਰ ਦੇ ਲੋਕ ਜੋ ਨਹੀਂ ਆ ਸਕਦੇ ਤਾਂ ਲਾਈਵ ਤੁਸੀਂ ਇਸ ਮੀਟਿੰਗ ਨੂੰ ਅਟੈਂਡ ਕਰਨਾ ਹੈ। ਜਿਹੜੇ ਲਵੇ ਦੇ ਲੋਕ ਨੇ, ਦੋ ਸੌ ਕਿਲੋਮੀਟਰ ਤੋਂ, ਡੇਢ ਸੌ ਕਿਲੋਮੀਟਰ ਤੋਂ, ਸੌ ਕਿਲੋਮੀਟਰ ਤੋਂ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੁਸੀਂ ਆਓ। ਮੀਟਿੰਗ ਦਾ ਸਮਾਂ ਹੈ ਸਵੇਰੇ ਦਸ ਵਜੇ ਔਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੀ ਸਮਾਪਤੀ ਹੋਏਗੀ। ਪਰਮੇਸ਼ਵਰ ਦੇ ਘਰ ਵਿੱਚ ਆਓ, ਪਰਮੇਸ਼ਵਰ ਦੀਆਂ ਬਰਕਤਾਂ ਨੂੰ ਹਾਸਲ ਕਰੋ, ਵੱਡੇ ਵੱਡੇ ਕੰਮਾਂ ਨੂੰ ਹਾਸਲ ਕਰੋ। ਗॉड ਬਲੈਸ you. ਸਾਰਿਆਂ ਨੂੰ ਜੈ ਮਸੀਹ ਕੀ। Okay, God bless you, God bless you.